ਤੁਸੀਂ ਦੇਖ ਰਹੇ ਹੋ Star News 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਸਮੂਹ ਗੈਸਟ ਫੈਕਲਟੀ ਅਧਿਆਪਕ ਕੰਸਟੀਚੂਐਂਟ ਕਾਲਜ ਅਤੇ ਨੇਬਰਹੁੱਡ ਕੈਂਪਸ ਇਸ ਵੇਲੇ ਔਖੇ ਹਾਲਾਤਾਂ 'ਚੋਂ ਗੁਜ਼ਰ ਰਹੇ ਹਨ। ਉਹਨਾਂ ਦੀਆਂ ਨੌਕਰੀਆਂ ਜਾਣ ਦਾ ਡਰ ਬਣਿਆ ਹੋਇਆ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪ੍ਰਸ਼ਾਸਨ ਤੇ ਸਰਕਾਰ ਦੁਆਰਾ 25 ਦਿਨਾਂ ਦੇ ਧਰਨੇ ਪ੍ਰਦਰਸ਼ਨ ਨੂੰ ਅਣਡਿੱਠ ਕੀਤਾ ਗਿਆ। ਇਸ ਸਭ ਤੋਂ ਪਰੇਸ਼ਾਨ ਹੋ ਕੇ 6 ਮਹਿਲਾ ਪ੍ਰੋਫੈਸਰ 4 ਦਿਨਾਂ ਤੋਂ ਕੜਕਦੀ ਧੁੱਪ ਤੇ ਵਰ੍ਹਦੇ ਮੀਂਹ 'ਚ ਗੁਰੂ ਤੇਗ ਬਹਾਦੁਰ ਹਾਲ (ਵੀ.ਸੀ. ਆਫ਼ਿਸ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਛੱਤ ਤੇ ਬੈਠੀਆਂ ਹੋਈਆਂ ਹਨ। ਇਹ ਪ੍ਰੋਫੈਸਰ ਯੂਨੀਵਰਸਿਟੀ ਗਰਾਂਟ ਕਮਿਸ਼ਨ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹਨ ਅਤੇ ਸਾਰੇ ਹੀ ਪ੍ਰੋਫੈਸਰ ਨੈਟ ਪਾਸ ਹਨ। ਤਕਰੀਬਨ 100 ਪ੍ਰੋਫੈਸਰ PhD ਅਤੇ ਐਮਫਿਲ ਹਨ। ਕਾਂਸਟੀਚੂਐਂਟ ਅਤੇ ਨੇਬਰਹੁੱਡ ਕੈਂਪਸ ਵਿੱਚ 75% ਗੈਸਟ ਪ੍ਰੋਫੈਸਰ ਹੀ ਹਨ। ਇਹ ਸਾਰੇ ਕਾਲਜ ਪੇਂਡੂ ਖੇਤਰ ਵਿੱਚ ਗਰੀਬ ਬੱਚਿਆਂ ਨੂੰ ਸਿੱਖਿਆ ਦੇ ਰਹੇ ਹਨ, ਪਰ ਹੁਣ ਸਰਕਾਰ ਦੀ ਸਿੱਖਿਆ ਦੇ ਨਿੱਜੀਕਰਨ ਦੀ ਨੀਤੀ ਕਰਕੇ ਗੈਸਟ ਫੈਕਲਟੀ ਪ੍ਰੋਫੈਸਰ ਬੁਰੀ ਤਰ੍ਹਾਂ ਚਿੰਤਾ ਵਿੱਚ ਹਨ, ਕਿਉਂਕਿ ਪੰਜਾਬ ਸਰਕਾਰ ਕੱਚੇ ਪ੍ਰੋਫੈਸਰ ਦੀ ਥਾਂ ਤੇ ਕੱਚੇ ਪ੍ਰੋਫੈਸਰ ਹੀ ਰੱਖ ਰਹੀ ਹੈ, ਜੋ ਕਿ ਬਿਲਕੁਲ ਗਲਤ ਹੈ ਅਤੇ ਕਾਨੂੰਨ ਦੇ ਉਲਟ ਹੈ, ਜਿਵੇਂ ਕਿ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਕਿ ਕੱਚੇ ਮੁਲਾਜ਼ਮ ਦੀ ਥਾਂ ਤੇ ਕੱਚੇ ਮੁਲਾਜ਼ਮ ਨਹੀਂ ਰੱਖੇ ਜਾ ਸਕਦੇ। ਹੁਣ ਉਹਨਾਂ ਕਾਲਜਾਂ ਵਿੱਚ ਕਲਾਸਾਂ ਨਹੀਂ ਲੱਗ ਰਹੀਆਂ ਅਤੇ ਹਜ਼ਾਰਾਂ ਹੀ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਹੈ। ਗੈਸਟ ਪ੍ਰੋਫੈਸਰ ਕਾਲਜਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਚਲਾ ਰਹੇ ਹਨ, ਕਿਉਂਕਿ ਇਹਨਾਂ ਕਾਲਜਾਂ ਵਿੱਚ ਰੈਗੂਲਰ ਅਤੇ ਕੰਟਰੈਕਟ ਸਟਾਫ ਦੀ ਬਹੁਤ ਹੀ ਜ਼ਿਆਦਾ ਘਾਟ ਹੈ ਅਤੇ ਉੱਥੇ ਜ਼ਿਆਦਾ ਕੰਮ ਗੈਸਟ ਪ੍ਰੋਫੈਸਰਾਂ ਵੱਲੋਂ ਹੀ ਕੀਤਾ ਜਾਂਦਾ ਹੈ। ਇਸ ਸਭ ਨੂੰ ਦੇਖਦੇ ਹੋਏ ਸਾਨੂੰ ਸਭ ਨੂੰ ਇਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਨੀ ਚਾਹੀਦੀ ਹੈ।
ਬੇਨਤੀ ਕੀਤੀ ਜਾਂਦੀ ਹੈ ਸੀਐਮ ਭਗਵੰਤ ਮਾਨ ਸਾਹਿਬ, ਅਸੀਂ ਪੰਜਾਬ ਦੀਆਂ ਉਹ ਧੀਆਂ ਭੈਣਾਂ ਜਿਨ੍ਹਾਂ ਨੇ ਬਹੁਮਤ ਨਾਲ ਤੁਹਾਨੂੰ ਜਿਤਾਇਆ ਸੀ, ਸਾਡੀਆਂ ਸਾਰੀਆਂ ਉਮੀਦਾਂ ਤੁਹਾਡੇ ਨਾਲ ਜੁੜੀਆਂ ਹੋਈਆਂ। ਅਸੀਂ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕੌਣ ਹੈ ਤੇ ਸਾਡੇ ਨਾਲ ਕੀ ਵਾਪਰ ਰਿਹਾ ਹੈ। ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਖੋਲ੍ਹੇ ਹੋਏ ਕੰਸਟੀਚਿਊਟ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਹਾਂ ਜੀ, ਜਿਹੜੇ ਕਿ ਪਛੜੇ ਇਲਾਕਿਆਂ ਵਿੱਚ ਖੁੱਲ੍ਹੇ ਹੋਏ ਆ ਅਤੇ ਸਾਡੇ ਨਾਲ ਨੇਬਰਹੁੱਡ ਕੈਂਪਸ ਵੀ ਜੁੜੇ ਹੋਏ ਆ। ਅਸੀਂ ਜਿੰਨਾ ਗੈਸਟ ਫੈਕਲਟੀ ਸਟਾਫ ਉੱਥੇ ਪੜ੍ਹਾ ਰਹੇ ਹਾਂ, ਸਾਡੀ ਯੋਗਤਾ MA, MPhil, NET, PhD ਆ। ਅਸੀਂ UGC ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਆ। 2018 ਦੇ ਵਿੱਚ ਸਾਡੀ ਲਗਾਤਾਰਤਾ ਨੂੰ ਇੱਕ ਸ਼ਰਤ 'ਚ ਬਣਾ ਦਿੱਤਾ ਗਿਆ ਸੀ। ਅਸੀਂ 12 ਮਹੀਨੇ ਉੱਥੇ ਕੰਮ ਕਰਦੇ ਹਾਂ ਜੀ। ਅਚਾਨਕ ਹੀ ਹੁਣ ਇੱਕ ਫਰਮਾਨ ਜਾਰੀ ਹੁੰਦਾ ਏ ਕਿ ਜਿਹੜੇ ਉੱਥੇ ਮੁਲਾਜ਼ਮ ਕੰਮ ਕਰ ਰਹੇ ਆ, ਇਹਨਾਂ ਦੀ ਫਿਰ ਤੋਂ ਇੰਟਰਵਿਊ ਲਈ ਜਾਵੇ। ਹਾਲਾਂਕਿ ਅਸੀਂ ਸਾਰੇ ਇੰਟਰਵਿਊ ਥਰੂ ਹੀ ਭਰਤੀ ਹੋਏ ਆ, ਜੋ ਕਿ ਬਹੁਤ ਹੀ ਬੇਇਨਸਾਫੀ ਸਾਡੇ ਨਾਲ ਕੀਤੀ ਜਾ ਰਹੀ ਹੈ। ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰ ਰਹੇ ਹਾਂ। ਸੋ ਬੇਨਤੀ ਕੀਤੀ ਜਾਂਦੀ ਹੈ ਸੀਐਮ ਸਾਹਿਬ, ਸਾਡੇ ਹਾਲਾਤਾਂ ਤੇ ਵਿਚਾਰਿਆ ਜਾਵੇ, ਸਾਨੂੰ ਜਿਹੜੀ ਪਹਿਲਾਂ ਤੋਂ ਹੀ ਪ੍ਰਵਾਨਗੀ ਦਿੱਤੀ ਜਾ ਰਹੀ ਹੈ, ਸਾਡੀ ਫਿਰ ਤੋਂ ਲਾਗੂ ਕੀਤੀ ਜਾਵੇ।
ਸੀਐਮ ਸਾਹਿਬ, ਅਸੀਂ ਸੋਡੇ ਹੀ ਪੰਜਾਬ ਦੀਆਂ ਧੀਆਂ, ਸੋਡੀਆਂ ਹੀ ਭੈਣਾਂ ਜਿਹੜੀਆਂ ਕਿ ਇਸ ਤਰ੍ਹਾਂ ਰੁਲ ਰਹੀਆਂ, ਤੇ ਅਸੀਂ ਕੱਲੀਆਂ ਹੀ ਨਹੀਂ ਰੁਲ ਰਹੀਆਂ, ਸਾਡੇ ਨਾਲ ਜਿਹੜੇ ਸਾਡੇ ਵਿਦਿਆਰਥੀ ਹੈ ਜੋ ਉਹਨਾਂ ਕਾਲਜਾਂ ਦੇ ਵਿੱਚ ਪੜ੍ਹਦੇ ਹੈ, ਕਿਉਂਕਿ ਉਹਨਾਂ ਦੀ ਪੜ੍ਹਾਈ ਨਹੀਂ ਹੋ ਰਹੀ, ਉਹ ਵੀ ਰੁਲ ਰਹੇ ਨੇ। ਤਾਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੀ ਹੈ ਕਿ ਸਾਡੀਆਂ ਜਿਹੜੀਆਂ ਹੈਗੀਆਂ ਚੀਜ਼ਾਂ ਨੂੰ ਵਿਚਾਰਿਆ ਜਾਵੇ, ਸਾਡਾ ਹੱਲ ਕੀਤਾ ਜਾਵੇ।
ਸੀਐਮ ਸਾਹਿਬ, ਇਹ ਜਿਹੜਾ ਸਾਡਾ ਸੰਘਰਸ਼ 25 ਦਿਨਾਂ ਤੋਂ ਲਗਾਤਾਰ ਚੱਲ ਰਿਹਾ ਹੈ, ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਸਾਡੇ ਇਸ ਸੰਘਰਸ਼ ਨੂੰ ਸੁਣਿਆ ਜਾਵੇ, ਸਾਡੇ ਇਸ ਸੰਘਰਸ਼ ਬਾਰੇ ਵਿਚਾਰਿਆ ਜਾਵੇ ਤੇ ਸਾਡੀਆਂ ਮੰਗਾਂ ਨੂੰ ਛੇਤੀ ਤੋਂ ਛੇਤੀ ਪ੍ਰਵਾਨਗੀ ਦਿੱਤੀ ਜਾਵੇ।
ਇਹਨਾਂ 25 ਦਿਨਾਂ ਦੇ ਦੌਰਾਨ ਸਾਨੂੰ ਕੁਝ ਵੀ ਇਹੋ ਜਿਹਾ ਪੋਜ਼ੀਟਿਵ ਰਿਸਪੌਂਸ ਨਹੀਂ ਮਿਲਿਆ ਕਿਸੇ ਸਰਕਾਰ ਵੱਲੋਂ ਜਾਂ ਫਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਅਥਾਰਟੀ ਵੱਲੋਂ, ਤੇ ਇਸ ਤੋਂ ਮਜਬੂਰਨ ਸਾਨੂੰ ਪਿਛਲੇ 4 ਦਿਨਾਂ ਤੋਂ ਯੂਨੀਵਰਸਿਟੀ ਦੇ ਵੀਸੀ ਆਫਿਸ ਦੀ ਛੱਤ ਦੇ ਉੱਪਰ ਧਰਨਾ ਲਾਉਣ ਤੇ ਮਜਬੂਰ ਹੋ ਚੁੱਕੇ ਹਾਂ ਅਸੀਂ। ਤੇ ਅਸੀਂ ਪਿਛਲੇ 4 ਦਿਨਾਂ ਤੋਂ ਉੱਪਰ ਬੈਠੇ ਹੋਏ ਹਾਂ, ਇੰਨੀ ਜ਼ਿਆਦਾ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਤੇ ਮੀਂਹ ਦੇ ਵਿੱਚ। ਸੋ ਸਾਡੀ ਬੇਨਤੀ ਹੈ ਕਿ ਸਾਡੀ ਪੁਕਾਰ ਸੁਣੀ ਜਾਵੇ।
ਸਾਡੇ ਵਿੱਚੋਂ ਬਹੁਤ ਸਾਰੇ ਅਧਿਆਪਕ ਜਿਹੜੇ ਕਿ 10-10 ਸਾਲਾਂ ਤੋਂ ਸੇਵਾਵਾਂ ਨਿਭਾ ਰਹੇ ਹੈ, ਕਿਰਪਾ ਕਰਕੇ ਉਹਨਾਂ ਵੱਲ ਵੀ ਗੌਰ ਕੀਤੀ ਜਾਵੇ।
ਸੀਐਮ ਸਾਹਿਬ, ਬੇਨਤੀ ਹੈ ਸਾਡੀ ਹੱਥ ਜੋੜ ਕੇ ਕਿ ਅਸੀਂ ਤੁਹਾਡੀਆਂ ਧੀਆਂ ਭੈਣਾਂ, ਪਲੀਜ਼ ਸਾਡੀ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਜਾਵੇ। ਅਸੀਂ ਤੁਹਾਡੇ ਤੋਂ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਜਿਹੜੀ ਸਾਡੀ ਗੱਲ ਆ ਉਹਨੂੰ ਜ਼ਰੂਰ ਸਮਝੋਗੇ ਤੇ ਸੁਣੋਗੇ ਤੇ ਸਾਡੀਆਂ ਪ੍ਰਵਾਨਗੀਆਂ ਸਾਨੂੰ ਜ਼ਰੂਰ ਦਿਵਾਵੋਗੇ। ਧੰਨਵਾਦ।
ਅਸੀਂ punjabi university Patiala ਦੇ ਵਿੱਚ ਕੰਸਟੀਚੂਐਂਟ ਅਤੇ ਨੇਬਰਹੁੱਡ ਕੈਂਪਸ ਦੇ ਵਿੱਚ ਪੜ੍ਹਾ ਰਹੇ ਸਹਾਇਕ ਪ੍ਰੋਫੈਸਰ ਗੈਸਟ ਫੈਕਲਟੀ ਹਾਂ ਅਤੇ ਪਿਛਲੇ 35 ਦਿਨ ਤੋਂ ਸਾਡਾ ਪੱਕਾ ਧਰਨਾ punjabi university Patiala ਦੇ ਵਿੱਚ ਚੱਲ ਰਿਹਾ ਹੈ। ਸਾਡੀਆਂ ਮੁੱਖ ਮੰਗਾਂ ਹਨ ਕਿ ਸਾਨੂੰ ਜਿਵੇਂ ਕਿ ਹਰ ਸਾਲ ਪ੍ਰਵਾਨਗੀ ਦਿੱਤੀ ਜਾਂਦੀ ਹੈ, ਇਸ ਸਾਲ ਵੀ ਪ੍ਰਵਾਨਗੀ ਦਿੱਤੀ ਜਾਵੇ ਅਤੇ ਸਾਡੀ ਦੂਜੀ ਮੁੱਖ ਮੰਗ ਹੈ ਕਿ ਸਾਨੂੰ UGC ਦੇ ਅਕੋਰਡਿੰਗ ਪੇ ਸਕੇਲ ਦਿੱਤਾ ਜਾਵੇ। ਜਿਸ ਤਰ੍ਹਾਂ ਕਿ ਅਸੀਂ punjabi university Patiala ਦੀਆਂ ਅਤੇ UGC ਦੀਆਂ ਜੋ ਪ੍ਰੋਫੈਸਰ ਲੱਗਣ ਦੀਆਂ ਸ਼ਰਤਾਂ ਨੇ, ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹਾਂ। ਅਸੀਂ ਸਾਰੇ ਪ੍ਰੋਫੈਸਰ UGC net ਪਾਸ ਹਾਂ ਅਤੇ ਸਾਡੇ ਵਿੱਚੋਂ ਜ਼ਿਆਦਾਤਰ ਪ੍ਰੋਫੈਸਰ PhD ਅਤੇ ਜ਼ਿਆਦਾਤਰ ਪ੍ਰੋਫੈਸਰ MPhil ਹਨ। ਤਾਂ ਅਸੀਂ ਸਰਕਾਰ ਨੂੰ ਤੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ KK Yadav ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਇਹਨਾਂ ਜਾਇਜ਼ ਮੰਗਾਂ ਵੱਲ ਧਿਆਨ ਦਿੱਤਾ ਜਾਵੇ ਅਤੇ ਇਹਨਾਂ ਜਾਇਜ਼ ਮੰਗਾਂ ਨੂੰ ਮੰਨ ਕੇ ਸਾਨੂੰ ਕਾਲਜਾਂ ਦੇ ਵਿੱਚ ਦੁਬਾਰਾ ਭੇਜਿਆ ਜਾਵੇ, ਤਾਂ ਜੋ ਉਹਨਾਂ ਕਾਲਜਾਂ ਦੇ ਵਿੱਚ ਪੜ੍ਹਾਈ ਨੂੰ ਮੁੜ ਤੋਂ ਸ਼ੁਰੂ ਕਰਵਾਇਆ ਜਾ ਸਕੇ। ਉਹਨਾਂ ਕਾਲਜਾਂ ਦੇ ਵਿੱਚ ਅੱਜ ਦੇ ਸਮੇਂ ਕਲਾਸਾਂ ਨਹੀਂ ਲੱਗ ਰਹੀਆਂ, ਨਾ ਹੀ ਕਨਸਟੀਚੂਐਂਟ ਕਾਲਜਸ ਦੇ ਵਿੱਚ ਕਲਾਸਾਂ ਲੱਗ ਰਹੀਆਂ ਹਨ, ਨਾ ਹੀ ਨੇਬਰਹੁੱਡ ਕੈਂਪਸ ਦੇ ਵਿੱਚ ਕਲਾਸਾਂ ਲੱਗ ਰਹੀਆਂ ਹਨ, ਕਿਉਂਕਿ ਜੋ 75% ਸਟਾਫ ਆ ਟੀਚਿੰਗ ਫੈਕਲਟੀ ਦਾ, ਉਹ ਇੱਥੇ ਧਰਨੇ ਤੇ ਬੈਠਾ ਹੈ।